ਓਹੋ, ਹੈਲੋ। ਉਹ ਬਹੁਤ ਵਧੀਆ ਬਾਈ, ਤੂੰ ਕਿੱਥੇ ਰਹਿਣਾ ਅੱਜ ਕੱਲ? ਨਾ ਮੈਨੂੰ ਫੋਨ ਕਰਦਾ, ਨਾ ਕੁਛ, ਨਾ ਮੈਸੇਜ, ਨਾ ਕੁਛ ਹੈ।
ਉਹ ਬਾਈ, ਫੋਨ ਕਰਨ ਵਾਲੀ ਗੱਲ ਨਹੀਂ ਹੈਗੀ, ਪੇਪਰ ਮੁੱਕੇ ਆ ਆਪਣੇ, ਕੱਲ੍ਹ ਪੇਪਰ ਮੁੱਕੇ ਆ, ਫੋਨ ਤੈਨੂੰ ਕਿੱਧਰ ਤੇ ਕਰ ਦਿੰਦਾ।
ਉਹ ਤਾਂ ਚੱਲ ਠੀਕ ਹੈ।
ਤੂੰ ਮੇਰੀ ਗੱਲ ਸੁਣ।
ਹਾਂ ਬਾਈ।
ਉਹ ਬਾਬੇ, ਪੇਪਰ ਮੁੱਕੇ ਆ ਆਪਣੇ, ਕਿਤੇ ਚੱਲੀਏ ਘੁੰਮਣ, ਅੱਜ ਮੌਸਮ ਦੇ ਕਿੰਨਾ ਖਰਾ ਏ।
ਉਹ ਬਾਈ, ਮੇਰੇ ਕੋਲ ਨਹੀਂ ਹੈਗੇ ਪੈਸੇ ਯਾਰ, ਮੈਨੂੰ ਨਹੀਂ ਮੇਰੇ ਘਰਦਿਆਂ ਨੇ ਭੇਜਣਾ।
ਮੈਂ ਕਿਹੜਾ ਲੱਖ ਰੁਪਏ ਲਾਣਾ ਬਾਈ, ਮੇਰੇ ਕੋਲ ਵੀ 1000 1500 ਦਾ ਹੀ ਬਜਟ ਹੈ।
1000 1500 ਰੁਪਈਆ?
ਲੈ ਹੋਰ ਕਿਆ।
ਜਾਣਾ ਕਿੱਥੇ ਆ?
ਕਰਨਾ ਛੋਟਾ ਪ੍ਰੋਗਰਾਮ।
ਜਾਣਾ ਕਿੱਥੇ ਆ?
ਚੱਲਦੇ ਆ ਕਿਤੇ ਇੱਥੇ ਯਾਰ, ਕਸੌਲੀ ਕਸੂਲੀ ਚੱਲਦੇ ਆ।
ਅੱਛਾ, ਕਸੌਲੀ ਜਾਣਾ ਹੈ, 1000 ਕੁ ਰੁਪਏ ਚ ਸਰ ਜੂਗਾ?
ਲੈ ਹੋਰ ਸਰ ਜਣਾ, 1000 ਤੇਲ ਦਾ ਮੈਂ ਪਾਣਾ, ਬਾਕੀ ਖਾਣਾ ਪੀਣਾ ਤੇਰਾ।
ਅੱਛਾ, ਇੰਨੇ ਕੁ ਤਾਂ ਚੱਲ ਹੈਗੇ ਆ ਮੇਰੇ ਕੋਲ ਪੈਸੇ, ਐਡੀ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਮਾਰ ਹੁਣ। ਤੂੰ ਨਾ 15-20 ਮਿੰਟ ਚ ਮੇਰੇ ਪਿੰਡ ਨੂੰ ਆਇਆ ਤਿਆਰ ਹੋ ਕੇ, ਪੈਕਿੰਗ ਪੁਕਿੰਗ ਕਰਕੇ।
ਉਹ ਅੱਜ ਜਾਣਾ ਓਏ?
ਉਹ ਅੱਜ ਜਾਣਾ, ਮੌਸਮ ਦਾ ਕੁਝ ਨਹੀਂ ਪਤਾ, ਹਿਮਾਚਲ ਹੈ ਬਾਈ, ਉਹ ਕਦੇ ਕਦ ਬਰਸਾਤ ਹੋ ਜਵੇ।
ਆਹੋ, ਇਹ ਤਾਂ ਹੈ, ਤੇਰੀ ਗੱਲ ਪੱਕੀ ਆ।
ਚੱਲ ਚੱਲ ਫਿਰ ਐ ਕਰ, ਛੇਤੀ ਤਿਆਰ ਹੋ ਜਾ।
ਚੱਲ ਫਿਰ ਕਰਦਾ ਮੈਂ।
ਤੂੰ ਮੇਰੇ ਪਿੰਡ ਨੂੰ ਆ ਜੀ, ਠੀਕ ਹੈ?
ਬਸ ਠੀਕ ਹੈ, ਚੱਲ ਮੈਂ ਫਿਰ ਪੈਕਿੰਗ ਪੁਕਿੰਗ ਕਰਕੇ ਫਿਰ ਮੈਂ ਤੇਰੇ ਕੋਲ ਆਉਣਾ।
ਹਾਂ, ਆਪਣੇ ਕੱਪੜੇ ਕੁੱਪੜੇ ਪਾ ਲੈ ਦੋ ਚਾਰ ਜਿਹੜੇ ਬੰਨਣੇ।
ਬਸ ਠੀਕ ਆ, ਠੀਕ ਆ, ਓਕੇ। ਚੱਲ ਬੈਗ ਤਾਂ ਆਹੀ ਠੀਕ ਹੈ, ਐ ਤੇ ਪਾ ਲੈ ਜਾਂਦੇ ਆ ਸਮਾਨ। ਕਿੰਨੇ ਕੁ ਦੋ ਦਿਨ ਲਾਉਣੇ ਆ। ਮੈਂ ਭੁੱਲ ਰਿਹਾ ਮੈਨੂੰ ਲੱਗਦਾ ਕੁਝ। ਓਹੋ, ਫੋਨ ਦੇਖ ਲੈ, ਫੋਨ ਚੱਕਣਾ ਨਹੀਂ ਭੁੱਲਿਆ, ਪੈਸੇ ਭੁੱਲਿਆ ਆ। ਆਏ ਚਲੋ ਵੀ ਸ਼ਿਮਲੇ, ਸਵਾਦ ਆਊਗਾ ਪੂਰਾ। ਚੱਲ ਵੀ ਝੋਟਿਆ। ਓਹੋ ਹੋ ਹੋ ਹੋ। ਉਸਤਾਦ ਕਰਨ ਔਜਲਾ ਜੀ ਨੂੰ ਧਿਆ ਕੇ ਇੱਕ ਛੋਟੀ ਜਿਹੀ Snapchat ਪਾ ਕੇ। ਇਹ ਆਹ way to SHIMLA ਇਹ ਆ।
ਮਿੱਤਰੋ, ਅਸੀਂ ਅੱਜ ਸ਼ਿਮਲੇ ਨੂੰ ਜਾ ਰਹੇ ਹਾਂ, ਬਹੁਤ ਵਧੀਆ ਮਾਹੌਲ ਹੈ। ਚਲੋ ਜੀ, ਮਿਲਦੇ ਹਾਂ ਸ਼ਿਮਲੇ ਜਾ ਕੇ।
ਆਏ ਓਏ, ਤੇਰਾ ਬਹਿ ਜੇ ਬੇੜਾ।
ਉਹ ਕਿਆ ਗੱਲ ਹੋ ਗਈ ਬਾਈ?
ਉਹ ਬਾਈ ਯਾਰ ਕਿਆ ਦੱਸਾਂ, ਉਹ ਫੇਂਟ ਮਾਰ ਗਿਆ ਮੈਨੂੰ ਕੋਈ ਮੋਟਰਸਾਈਕਲ ਵਾਲਾ।
ਓਹੋ,
ਉਹ ਯਾਰ ਮੈਨੂੰ ਲੱਗਦੀ ਮੇਰੀ ਲੱਤ ਟੁੱਟ ਗਈ ਯਾਰ।
ਖੜ ਜਾ ਬਾਈ, ਦੇਖਦਾ ਇੱਕ ਮਿੰਟ ਰੁਕ ਜਾ।
ਏ ਮੇਰੇ ਤੋਂ ਤਾਂ ਖੜ ਵੀ ਨਹੀਂ ਹੁੰਦਾ।
ਰੁਕ ਜਾ ਬਾਈ, ਰੁਕ ਜਾ।
ਏ
ਬਾਈ ਕਿਹੜੀ ਲੱਤ ਕਹਿ ਰਿਹਾ? ਆਹ ਕੋਈ ਨਹੀਂ ਬਾਈ, ਮੇਰੀ ਗੱਲ ਸੁਣ, ਮੈਂ ਹੱਡੀਆਂ ਦਾ ਡਾਕਟਰ ਆ, ਕੋਈ ਚੱਕਰ ਨਹੀਂ।
ਉਹ ਆ ਯਾਰ ਬਾਈ।
ਦੱਸ ਮੈਨੂੰ ਕਿਆ ਹੋਇਆ, ਦੱਸ। ਛੱਡ ਦੇ, ਛੱਡ ਦੇ, ਛੱਡ ਦੇ, ਦੇਖਦੇ ਆ।
ਉਹ ਯਾਰ ਸਿੱਧੀ ਨਹੀਂ ਹੁੰਦੀ। ਆ ਉਹ ਬਾਈ ਨਹੀਂ।
ਤਕਲੀਫ ਹੈ ਬਾਈ?
ਬਾਈ ਬਹੁਤ ਦੁਖਦੀ ਯਾਰ।
ਅੱਛਾ ਬਾਈ, ਫਿਰ ਹੁਣ ਕਿਆ ਕਰਿਆ ਜਾਵੇ, ਦੱਸ।
ਮੈਂ ਦੱਸਦਾ ਕਿਆ ਕਰਿਆ ਜਾਵੇ।
ਬਾਈ ਤੁਸੀਂ ਕੌਣ ਆ?
ਮੈਂ ਬਈ ਕੁਦਰਤ ਦਾ ਬਣਾਇਆ ਹੋਇਆ ਬੰਦਾ ਬਾਈ। ਭਲਾਂ ਦੀ ਆ ਤੂੰ ਨਹੀਂ ਹੈਗਾ ਆ?
ਹਾਂ ਬਾਈ, ਇਹ ਤਾਂ ਮੈਂ ਹੀ ਆ ਯਾਰ।
ਅੱਛਾ, ਆ ਭਲਾਂ ਦੀ ਇਹਨੂੰ ਕਿਆ ਹੋ ਗਿਆ?
ਬਾਈ ਯਾਰ ਫੇਟ ਮਾਰ ਗਿਆ ਯਾਰ ਇਹਨੂੰ ਕੋਈ।
ਓ ਹੋ ਹੋ ਹੋ।
ਹਾਂ ਯਾਰ।
ਹੁਣ ਬਾਈ?
ਬਾਈ ਯਾਰ ਇਹਦੀ ਹੁਣ ਹੱਡੀ ਟੁੱਟ ਗਈ ਯਾਰ, ਹੁਣ ਇਹ ਵਿਚਾਰਾ ਤੰਗ ਹੋਇਆ ਪਿਆ ਯਾਰ, ਹੁਣ ਇਹਦਾ ਦੇਖਦੇ ਆ ਕਿਆ ਕਰਨਾ ਪੈਣਾ।
ਹੱਡੀ ਤੋੜ ਗਿਆ ਬਾਈ?
ਹੋਰ ਯਾਰ, ਫੇਟ ਮਾਰ ਗਿਆ ਕੋਈ।
ਓਹੋ
ਹੂੰ।
ਓ ਹੋ ਹੋ ਹੋ। ਬਾਈ ਵੈਸੇ ਹੱਡੀ ਜੁੜਨੇ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਬਾਈ ਆਹੀ 6 ਮਹੀਨੇ ਹੀ ਲੱਗਦੇ ਆ ਯਾਰ। ਤੂੰ ਕੰਮ ਕਰ, ਅਸੀਂ ਹੁਣ ਕੰਮ ਕਰਦੇ, ਐਂਬੂਲੈਂਸ ਬੁਲਾ ਲੈਂਦੇ ਆ, ਤੈਨੂੰ ਚੱਕ ਕੇ ਲੈ ਜੂਗੇ ਉੱਥੇ ਹਸਪਤਾਲ 'ਚ।
ਉਹ ਐਂਬੂਲੈਂਸ ਨਹੀਂ ਆਉਂਦੀ ਹੁਰੀ।
ਹਾਂ ਬਾਈ।
ਨਾ, 6 ਮਹੀਨੇ ਲੱਗ ਜਾਂਦੇ।
ਬਾਈ ਯਾਰ ਫਿਰ ਤੜਫ ਰਿਹਾ ਯਾਰ।
6 ਮਹੀਨੇ ਲੱਗ ਜਾਂਦੇ।
ਹਾਂ ਹਾਂ, 6 ਮਹੀਨੇ ਲੱਗਦੇ, ਹੁਣ ਤੜਫ ਰਿਹਾ ਯਾਰ, ਇਹਨੂੰ ਲੈ ਕੇ ਤਾਂ ਜਾਣਾ ਪੈਣਾ ਹੀ ਹੈ ਕਿਸੇ ਤਰੀਕੇ ਨਾਲ। ਬਾਈ ਤੈਨੂੰ ਐ ਪਤਾ ਯਾਰ ਬੰਦਾ ਹੈ ਕੌਣ ਤਾਂ, ਸਰਦਾਰ ਦਾ ਬੰਦਾ, ਰੋਡਾ ਦਾ ਕੌਣ ਤਾਂ, ਭਈਆ ਦਾ ਪੰਜਾਬੀ ਕੌਣ ਤਾਂ, ਪਤਾ ਤੈਨੂੰ?
ਨਹੀਂ ਬਾਈ, 6 ਮਹੀਨੇ ਲੱਗਦੇ ਐ।
ਹਾਂ ਹਾਂ, 6 ਮਹੀਨੇ ਲੱਗਦੇ, ਕਿਆ ਹੋ ਗਿਆ ਤੈਨੂੰ?
ਕਰਦੀ ਏ ਫਿਰ 6 ਮਹੀਨੇ ਜੋਗਾ।
ਕਿਆ ਮਤਲਬ ਬਾਈ ਤੇਰਾ?
ਮਤਲਬ ਤਾਂ ਕੁਛ ਨਹੀਂ ਮੇਰਾ ਵੀਰ।
ਬਾਈ ਕਿਆ ਕਰੀ ਜਾਂਦਾ? ਕੋਈ ਨਹੀਂ, ਤੂੰ ਐ ਨਾ ਟੈਨਸ਼ਨ ਨਹੀਂ ਕਰ।
ਸਾਲਿਆ।
ਆ ਲੋਟ ਹੈ। ਓਏ ਇਹਦਾ ਸਾਲ ਹੈ। ਹਾਏ।
ਓ ਮਾਈ ਗੋਡ, ਓ ਮਾਈ ਗੋਡ।
ਮਾਰ ਕੇ ਆਉਣਾ। ਪਾਣੀ ਪੀ ਲਈਏ ਮੜਿਆ।
ਉਰੇ ਤੂੰ ਦੱਸ ਕਿਹੜਾ ਪਾਣੀ ਪੀਊਂਗਾ?
ਹੋਰ ਪਾ ਲਓ Snapchat ਕੇ।
ਹਾਂ।